ਮੇਰੇ ਨਾਲ ਬਹਿਸ ਨਾ ਕਰੋ।
ਤੁਸੀਂ ਵੀ ਨਾ ਕਰੋ, ਫਿਰ ਸਾਡੇ ਨਾਲ ਵੀ ਨਾ ਕਰੋ।
ਮੈਂ ਕੋਈ ਬਹਿਸ ਨਹੀਂ ਕੀਤੀ, ਮੈਂ ਕੋਈ ਬਹਿਸ ਨਹੀਂ ਕੀਤੀ।
ਹਾਂ, ਫਿਰ ਇਹਨੂੰ ਸਾਬਤ ਕਰ ਜਾਲੀ ਹੈ।
ਤਰੀਕੇ ਨਾਲ ਗੱਲ ਕਰੋ।
ਕੀ ਕਰ ਲੇਗਾ? ਕੀ ਕਰ ਲੇਗਾ ਨਾ?
ਕਰ ਲੇਗਾ ਦਾ ਕੀ ਮਤਲਬ ਹੈ?
ਕੀ ਕਰ ਲਓਗੇ ਤੁਸੀਂ ਯਾਰ?
ਤੁਸੀਂ ਬਹਿਸ ਕਰ ਰਹੇ ਹੋ, ਇਹਦਾ ਕੀ ਮਤਲਬ ਹੈ?
ਉਹ ਕੁੜੀ ਨੂੰ ਬਦਨਾਮ ਕੀਤਾ, ਉਹਦਾ ਫੋਨ ਤੁਸੀਂ ਐਸਐਚਓ ਨੇ ਉਹਨੂੰ ਗਲਤ ਬੋਲਿਆ, ਇਹਨੂੰ ਗਲਤ ਬੋਲਿਆ।
ਕੀ ਕੀ ਕਿਹਦਾ ਫੋਨ ਫੜਿਆ ਉਹਨਾਂ ਕੋਲ ਹੈ? ਕਿਹਦੇ ਕੋ ਕਿਹਨੂੰ ਗਲਤ ਕੀਤਾ, ਦੱਸੋ ਜੀ, ਦੱਸੋ।
ਉਹ ਵੀਰ ਜੀ, ਇਹ ਸ਼ਹਿਰ ਹੈ ਇਹ। ਹਾਂ ਹਾਂ,
ਚੱਕ ਕੇ ਲੈ ਕੇ ਜਾ ਰਹੇ ਸੀ, ਚੱਕ ਕੇ ਚੱਕ ਕੇ ਲੈ ਕੇ ਜਾ ਰਹੇ
ਤੁਹਾਡੇ ਨਾਲ ਕਿਹਨੇ
ਤੁਸੀਂ ਡੀ ਹੈਲੋ,
ਸੀਗਾ।
ਕਿਹਨੇ ਗਲਤ ਬੋਲਿਆ ਤੁਹਾਨੂੰ, ਦੱਸੋ, ਦੱਸੋ,
ਉਹ ਢਿੱਲੋਂ ਸਾਹਿਬ, ਢਿੱਲੋਂ ਸਾਹਿਬ, ਢਿੱਲੋਂ
ਵੀਰੇ, ਪਹਿਲਾਂ ਮੇਰੀ ਗੱਲ ਸੁਣ,
ਦੱਸੋ।
ਸਾਹਿਬ, ਢਿੱਲੋਂ ਸਾਹਿਬ, ਇੱਧਰ ਗੱਲ ਕਰੋ।
ਤੂੰ ਚੱਕਿਆ ਕਿ ਨਹੀਂ ਚੱਕਿਆ ਮੈਨੂੰ? ਸਮਾਨ ਫੜਿਆ ਕਿ ਨਹੀਂ ਫੜਿਆ?
ਇਹਨਾਂ ਦਾ ਡੀਵੀਆਰ ਕਿਉਂ ਲੈ ਕੇ ਗਏ?
ਡੀਵੀਆਰ ਬਾਈ ਜੀ, ਉਹ ਥਾਣੇ ਆ ਕੇ ਤੁਸੀਂ ਐਸਐਚਓ ਸਾਹਿਬ ਨਾਲ ਗੱਲ ਕਰ ਲਓ।
ਕਿਉਂ ਲੈ ਕੇ ਗਏ ਯਾਰ?
ਥਾਣੇ ਆ ਕੇ ਤੁਸੀਂ
ਕਮਾਲ ਹੋ ਗਈ, ਦੱਸ।
ਉਹ ਤੂੰ ਮੈਂ ਉਹੀ ਕਿਹਾ
ਗੱਲ ਕਰ ਲਓ। ਤੁਸੀਂ
ਐਸਐਚਓ ਡੀਵੀਆਰ ਲੈ ਗਏ ਯਾਰ ਚੱਕ
ਮੈਂ
ਤੁਸੀਂ
ਕੇ।
ਵੀਰ ਜੀ, ਗੱਲ ਸੁਣੋ,
ਸਾਲਾ
ਤੁਸੀਂ ਬੰਦੇ ਬੰਦੇ ਕਿਸ ਹਿਸਾਬ ਨਾਲ
ਸੁਣਨ ਵਾਲੀ ਗੱਲ
ਅਸੀਂ
ਰੋਕਿਆ, ਇਹ ਦੱਸ ਦਿਓ।
ਹੈ।
ਰੋਕਾਂਗੇ ਯਾਰ, ਤੂੰ ਕਰ ਲੈ ਜੋ ਤੇਰੇ ਤੋਂ ਹੁੰਦਾ ਹੈ।
ਤੁਸੀਂ ਤੁਸੀਂ ਕਿਵੇਂ ਰੋਕ ਲਓਗੇ?
ਤੁਸੀਂ
ਇਹ ਚੋਰ ਨੇ,
ਕੀ ਅਥਾਰਟੀ ਹੈ
ਰੋਕਾਂਗੇ
ਇਹ ਇਹ ਚੋਰ
ਤੁਹਾਡੇ ਕੋਲ?
ਬਸ।
ਨੇ,
ਹਾਂ, ਇਹ ਚੋਰ
ਕੀ
ਇਹ ਚੋਰ ਨੇ।
ਨੇ, ਇਹ
ਅਥਾਰਟੀ ਹੈ?
ਇਹ ਇਕੱਠਾ ਕਰਕੇ ਸਮਾਨ ਲੈ ਜਾਣਾ ਸੀ ਇਹਨਾਂ ਨੇ।
ਚੋਰ ਨੇ, ਸਾਡੇ ਆਹ ਸਮਾਨ ਚੋਰੀ ਕਰਨ ਆਏ ਸੀ, ਅਸੀਂ ਰੋਕੇ।
ਸਮਾਨ ਤੁਹਾਡਾ ਡੁਪਲੀਕੇਟ ਹੈ, ਇਹਨਾਂ ਨੇ ਟੈਸਟ ਕਰਾਇਆ, ਕੰਪਨੀ ਵੱਲੋਂ ਆਏ ਨੇ।
ਵੀਰੇ, ਤੂੰ ਟੈਸਟ ਕਰਾ ਲਾ। ਪਹਿਲਾਂ ਮੇਰੀ ਗੱਲ ਸੁਣ, ਕੰਪਨੀ ਦੀ ਕੰਪਨੀ ਟੀਮ ਮੰਗਾ ਲਾ ਉਰੇ, ਠੀਕ ਹੈ? ਜੇ ਕੋਈ ਬੰਦਾ ਕਹਿ, ਉਹ ਡਿਸਟ੍ਰੀਬਿਊਟਰ ਖੜਾ ਹੈ, ਆਥੋਰਾਈਜ਼ਡ ਡਿਸਟ੍ਰੀਬਿਊਟਰ, ਉਹ ਖੜੇ ਨੇ।
ਤੁਹਾਡੇ ਤੇ ਕੋਈ ਟੈਸਟ ਹੋਣ ਤੋਂ ਪਹਿਲਾਂ ਤੁਹਾਡੇ ਤੇ
ਇੱਕ ਮਿੰਟ, ਉਹ ਡਿਸਟ੍ਰੀਬਿਊਟਰ ਖੜਾ ਹੈ, ਉਹ ਡਿਸਟ੍ਰੀਬਿਊਟਰ ਖੜਾ ਹੈ।
ਓ ਯਾਰ, ਸਾਰੀਆਂ ਗੱਲਾਂ ਡੀਵੀਆਰ
ਤੁਹਾਡੇ ਤੇ ਕੋਈ ਕਾਰਵਾਈ ਹੋਈ?
ਕਾਰਵਾਈ ਹੋਈ ਆ, ਪੈਸਾ
ਤੁਹਾਡੇ ਤੇ ਕੋਈ
ਕਾਹਤੇ ਲੈ ਕੇ ਗਏ ਯਾਰ?
ਰਹਿ ਗਿਆ, ਰਹਿ ਗਈ ਗਿਆ ਕਾਰਵਾਈ ਉਹਨੂੰ, ਰਹਿ ਗਿਆ।
ਕਾਰਵਾਈ ਹੋਈ? ਮੈਂ ਦੱਸ ਦਿੰਦੇ, ਦੱਸ ਦਿੰਦੇ।
ਤੁਸੀਂ ਰਿਪੋਰਟ ਦਿਓ ਨਾ ਜੀ, ਮਾਲ ਜਾਲੀ ਆ ਸਾਡਾ, ਫੇਰ ਤਾਂ ਅਸੀਂ ਦੇਖੀਏ। ਲੈਬ ਰਿਪੋਰਟ ਲਿਆਓ ਵੀ ਹਾਂ ਜਾਲੀ ਮਾਲ ਹੈ, ਫੇਰ ਤਾਂ ਅਸੀਂ ਦੇਖੀਏ।
ਹਾਂ, ਸਾਰੇ ਉਹ ਵੀ ਉਹ ਮੈਂ ਉਹਨਾਂ ਨੂੰ
ਤੁਸੀਂ ਤਾਂ ਸਾਰਾ ਇਕੱਠਾ ਹੀ ਬੋਲ ਵੀਰ ਜੀ, ਲੈਬ ਰਿਪੋਰਟ ਤਾਂ ਦਿਓ, ਲੈਬ ਰਿਪੋਰਟ ਤਾਂ ਦਿਓ ਤੁਸੀਂ, ਤਾਂ
ਆਣਗੇ ਫੇਰ ਹੀ ਟੈਸਟ ਆਊਗਾ।
ਇਦਾਂ ਨੂੰ ਅਸੀਂ
ਕਿੱਥੇ ਆ ਸਤਨਾਮ?
ਅਸੀਂ ਮੰਨਾਂਗੇ ਜਾਲੀ ਆ ਸਾਡਾ ਮਾਲ।
ਇੱਕ ਇੱਕ ਪੀਸ ਲੈ ਜਾਓ।
ਅਸੀਂ ਕੰਪਨੀਆਂ ਨਾਲ ਗੱਲ ਕਰਾਂਗੇ ਵੀ ਸਾਨੂੰ ਕੰਪਨੀਆਂ ਜਾਲੀ ਬਿਲਿੰਗ ਕਰਦੀਆਂ ਰਹੀਆਂ।
ਦੇ ਰਿਪੋਰਟ ਯਾਰ, ਆ ਜਾ, ਪਿੱਛੇ ਖੜਾ, ਆ ਜਾ ਮੂਰੇ, ਆ ਜਾ ਮੂਰੇ, ਦੇ ਰਿਪੋਰਟ।
ਕੰਪਨੀਆਂ ਦੇ ਬਿੱਲ ਪਏ ਨੇ, ਆਥੋਰਾਈਜ਼ ਬਿੱਲ ਆਏ ਹੋਏ ਨੇ ਜੀ।
ਲਓ,
ਤੁਸੀਂ ਆ ਕਿਵੇਂ ਕਹਿੰਦੇ ਵੀ ਮਾਲ ਜਾਲੀ ਹੈ?
ਆ ਜਾਓ ਸਰ ਉਰੇ।
ਸਾਈਨ ਕਰ ਦੋ, ਲੈ ਜਾਓ, ਕੋਈ ਦਿੱਕਤ ਨਹੀਂ ਹੈਗੀ।
ਠੀਕ ਹੈ,
ਨਾ ਕਹਿੰਦੇ ਅਸੀਂ ਕਿਉਂ ਸਾਈਨ ਉਹ ਨੋਟ ਕਰੀਏ, ਤੁਹਾਡਾ ਬਸ ਤੁਹਾਡਾ ਮਾਲ ਤੁਹਾਨੂੰ ਮਿਲ ਜੂਗਾ। ਮੈਂ ਕਿਹਾ ਸਰ, ਤੂੰ ਥੈਲਿਆਂ ਦੇ ਵਿੱਚ ਮਾਲ ਪਾ ਲਿਆ, ਇਹ ਕੋਲਗੇਟ ਪੇਸਟ ਹੈ, ਜੇ ਚਾਰੋਂ ਪਾਸੇ ਮੁੜ ਗਈ ਤਾਂ ਮਾਲ ਵਿਕਣਾ ਨਹੀਂ ਹੈਗਾ, ਮੇਰਾ ਮਾਲ ਖਤਮ ਹੈ।
ਟੈਸਟ ਕੱਢ ਕੇ ਦੇ ਜਿਹੜੇ ਕਰਾਏ ਆ ਇਹਨਾਂ, ਟੈਸਟ ਕੱਢ ਕੇ ਦੇ ਜਿਹੜੇ ਤੂੰ ਇਹਨਾਂ ਦੇ ਸਮਾਨ ਦੇ ਕਹਿਣਾ ਕਰਾਏ ਆ।
ਇਹ ਅੱਠ ਸੌ ਰੁਪਏ ਦਾ ਪੈਕੇਟ ਹੈ ਇੱਕ ਇੱਕ। ਉਹ ਵੀਰ ਜੀ, ਦੇਖੋ ਤੁਸੀਂ ਥੈਲੇ ਕਿਵੇਂ ਭਰੇ ਨੇ ਇਹਨਾਂ ਨੇ, ਹਾਰਪਿਕ ਅੱਧਾ ਲੀਕ ਹੋ ਗਿਆ। ਕੰਪਨੀਆਂ ਦੇ ਮਾਲ ਲੈ ਕੇ ਵੀ ਜੇ ਅਸੀਂ ਇਹ ਕੁਝ ਸਹਿਣਾ ਹੈ, ਫਿਰ ਅਸੀਂ ਕੰਮ ਹੀ ਨਹੀਂ ਕਰਨਾ, ਫਿਰ ਅਸੀਂ ਕਾਹਦੇ ਵਾਸਤੇ ਕੰਮ ਕਰਾਂਗੇ?
ਤੁਸੀਂ ਪਹਿਲਾਂ ਟੈਸਟ ਕਰਾਏ ਆ ਨਵੇਂ, ਉਹਦੀ ਰਿਪੋਰਟ ਦਿਓ ਨਾ, ਉਹ ਟੈਸਟ।
ਇਹ ਇਹ ਚੋਰ ਬੰਦਾ ਹੈਗਾ ਜਿਹੜਾ ਕੰਪਨੀ ਤੋਂ, ਮਤਲਬ ਕੰਪਨੀ ਆਪਣੇ ਵੱਲੋਂ ਕਹਿੰਦਾ ਕਿ ਮੈਂ ਕੰਪਨੀ ਤੋਂ ਆਇਆ, ਜਦ ਕਿ ਇਹਦੇ ਕੋਲ ਕੋਈ ਅਥਾਰਟੀ ਨਹੀਂ ਆ। ਸਤਨਾਮ ਸਿੰਘ, ਇਹਨਾਂ ਦੀ ਪੁਰਾਣੀ ਰਿਪੋਰਟ ਵੀ ਆਈ ਹੈ ਕਿ ਇਹ ਬੰਦਾ ਪੈਸੇ ਲੈਂਦਾ ਹੈ ਔਰ ਇਹਨੇ ਐਫੀਡੇਵਿਟ ਤੇ ਸਾਈਨ ਵੀ ਕੀਤੇ ਹੋਏ ਨੇ, ਰਿਕਾਰਡਿੰਗਾਂ ਨਾਲ ਨੇ, ਸਾਡੇ ਕੋਲ ਸਾਰਾ ਕੁਝ ਪ੍ਰੂਫ ਹੈਗਾ।
ਯਾਰ ਇਹ ਤਾਂ ਤੂੰ ਫੋਟੋਆਂ ਕੱਢੀ ਜਾਂਦਾ, ਤੂੰ ਇਹਨਾਂ ਦੇ ਜੋ ਟੈਸਟ ਕਰਾਏ ਦਿਓ ਯਾਰ, ਤੁਸੀਂ ਬੰਦੇ ਭੇਜੋ।
ਹੈ ਹੀ ਨਹੀਂ ਉਹਨਾਂ ਕੋਲ ਰਿਪੋਰਟ ਵੀਰੇ। ਵੀਰ ਜੀ, ਉਹਨਾਂ ਕੋਲ, ਢਿੱਲੋਂ ਸਾਹਿਬ,
ਹਾਂਜੀ, ਦੱਸੋ।
ਇਹ ਸਿੱਧਾ ਲਿਖਾ, ਉਹ ਵੀ ਚੋਰ ਹੋ ਗਏ ਫਿਰ ਤਾਂ।
ਮੈਂ ਤੁਹਾਨੂੰ ਕੀ ਗੱਲ, ਇੱਕ ਮਿੰਟ ਵੀਰੇ, ਮੈਂ ਤੁਹਾਨੂੰ ਕੀ ਗੱਲ ਪੁੱਛੀ?
ਇਕੱਲੇ ਨੂੰ ਉਹਨਾਂ ਨੂੰ ਥੋੜੀ ਚੋਰ ਕਹਿ ਰਹੇ ਹੋ ਜੀ।
ਇੱਕ ਮਿੰਟ ਵੀਰ, ਮੈਂ ਤੁਹਾਨੂੰ ਕੀ ਗੱਲ ਪੁੱਛੀ ਸੀ ਕਿ ਵੀਰ ਜੀ, ਮਾੜਾ ਮੈਨੂੰ ਅਥਾਰਟੀ ਲੈਟਰ ਦਿਖਾ ਦਿਓ ਜਿਹਦੇ ਵਿੱਚ ਤੁਹਾਡਾ ਹੁੰਦਾ ਕਿ ਤੁਸੀਂ, ਇੱਕ ਮਿੰਟ, ਇੱਕ ਮਿੰਟ ਵੀਰ ਜੀ, ਜਿਹਦੇ ਵਿੱਚ ਇਹ ਲਿਖਿਆ ਹੁੰਦਾ ਕਿ ਤੁਸੀਂ ਪਹਿਲਾਂ ਆਉਂਦੇ ਸਾਰ ਸਾਡਾ ਡੀਵੀਆਰ ਉਤਾਰਨਾ ਹੈ।
ਅਥਾਰਟੀ ਲੈਟਰ ਤੁਹਾਡਾ ਪੜਾਇਆ, ਇਹਨਾਂ ਦਾ ਪੜਾਇਆ ਤੁਹਾਨੂੰ। ਹਾਂਜੀ, ਡੀਵੀਆਰ ਉਤਾਰਨ ਦਾ
ਉਹਦਾ ਮਤਲਬ ਕੀ ਹੈ ਕਿ ਇਹ ਸਾਰੇ ਚੋਰ ਠੱਗ ਇਕੱਠੇ ਹੋਏ ਹੋਏ ਨੇ, ਇਹ ਸਾਰਾ ਮਾਲ ਇਕੱਠਾ ਕਰਕੇ ਲੈ ਜਾਣਾ ਸੀਗਾ।
ਅਥਾਰਟੀ ਲੈਟਰ ਕਿਹੜਾ ਹੁੰਦਾ ਜੀ? ਤੁਸੀਂ ਮੈਨੂੰ ਇਹ
ਓ ਯਾਰ
ਵੀਰ ਜੀ, ਕੋਈ ਵੀਰ ਜੀ,
ਦੱਸ ਦਿਓ, ਮੈਨੂੰ ਸਮਝਾ ਦਿਓ।
ਢਿੱਲੋਂ ਸਾਹਿਬ,
ਵੀਰ ਜੀ, ਲੀਗਲ ਦੇ ਵਿੱਚ ਲਿਖਿਆ ਹੁੰਦਾ ਸਾਰਾ ਕੁਝ ਇਹ।
ਹਾਂਜੀ, ਇਹ ਤੁਸੀਂ ਐਸਐਚਓ ਸਾਹਿਬ ਨਾਲ ਗੱਲ ਕਰ ਲਿਓ।
ਬਾ ਫਿਰ ਐਸਐਚਓ ਆ ਕੇ ਦੱਸ ਦੂਗਾ, ਫਿਰ ਦੱਸ ਦਾਂਗੇ।
ਤੁਸੀਂ ਇਹਨਾਂ ਦੇ ਬੰਦੇ ਕਾਹਤੋਂ ਰੋਕੇ, ਉਹ ਦੱਸ ਦਿਓ।
ਵੀਰ ਜੀ, ਆ ਸਾਡਾ ਸਮਾਨ ਚੱਕਣੇ ਫਿਰਦੇ ਸੀ।
ਵੀਰ ਜੀ, ਸਾਰਾ ਸਮਾਨ ਸਾਡਾ ਇਕੱਠਾ ਕਰਕੇ ਟੈਂਪੂ 'ਚ ਭਰਾ, ਫਿਰ ਫਿਰ ਇਹਨਾਂ ਨੂੰ
ਉਹ ਤੁਸੀਂ ਉਹਦੇ ਨਾਲ ਕਰ ਲਓ, ਜਾਲੀ ਹੈ ਸਮਾਨ ਕੋਈ।
ਤੁਸੀਂ ਕਿਉਂ ਲੈਣ ਆਏ ਹੋ?
ਵੀਰ ਜੀ,
ਨਾ, ਆਪਾਂ ਤਾਂ ਆਪਾਂ ਤਾਂ ਕੁਝ ਲੈਣਾ ਹੀ ਨਹੀਂ ਜਾਲੀ ਓਰੀਜਨਲ, ਸਾਡਾ ਤਾਂ ਲੈਣ ਦੇਣਾ ਹੀ ਨਹੀਂ ਕੋਈ ਇਹਨਾਂ ਦੀ।
ਵੀਰ ਜੀ, ਢਿੱਲੋਂ ਸਾਹਿਬ, ਢਿੱਲੋਂ ਸਾਹਿਬ, ਢਿੱਲੋਂ ਸਾਹਿਬ, ਇੱਧਰ ਸੁਣੋ।
ਮਾੜੀ ਅਸਲ ਗੱਲਾਂ ਯਾਰ, ਤੁਸੀਂ ਯਾਰ ਆ ਕੇ ਮੈਂ police ਚੋਰਾਂ ਦੀ ਐਡਵੋਕੇਸੀ ਕਰੀ ਜਾਂਦੀ ਹੈ।
ਉਹ ਜਾਲੀ ਹੋਵੇ, ਓਰੀਜਨਲ ਹੋਵੇ, ਸਾਡਾ ਕੀ ਲੈਣਾ ਦੇਣਾ?
ਇਹ ਐਸਪੀ ਸਾਹਿਬ ਸੁਣੋ ਇੱਧਰ ਪਹਿਲਾਂ ਮੇਰੀ ਗੱਲ।
ਕਰਨੀ। ਹਾਂਜੀ ਹਾਂ, ਹਾਂਜੀ ਕੁਲਜੀਤ।
ਤੁਸੀਂ ਹੈਲੋ, ਤੁਸੀਂ ਮੇਰੀ ਗੱਲ ਸੁਣੋ। ਤੁਸੀਂ ਮੈਨੂੰ ਕਹਿ ਰਹੇ ਹੋ ਕਿ ਮਾਲ ਜਾਲੀ ਹੈ। ਜੇ ਇੱਕ ਵੀ ਪੀਸ ਹੈ ਜੋ ਜਾਲੀ ਕਰ ਦੋ, ਜੇ ਇੱਕ ਵੀ ਪੀਸ ਜਾਲੀ ਕਰ ਦੋ, ਮੈਂ ਦੁਕਾਨ ਦਾ ਸ਼ਟਰ ਬੰਦ ਕਰ ਦੂੰਗਾ।
ਅਸੀਂ ਤਾਂ ਇੱਕ ਵਾਰ ਵੀ ਨਹੀਂ ਕਿਹਾ, ਅਸੀਂ ਅਸੀਂ ਇੱਕ ਵਾਰ ਵੀ ਨਹੀਂ ਕਿਹਾ। ਅਸੀਂ ਅਸੀਂ ਜਾਲੀ ਕਹਿ ਕੇ ਕੀ ਲੈਣਾ?
ਨਹੀਂ ਤਾਂ ਤੁਸੀਂ ਬੋਲੋ ਕੀ ਕਰਦੇ ਹੋ ਉਰੇ?
ਕੁਛ ਨਹੀਂ ਧਰਨਾ, ਅਸੀਂ ਕੁਛ ਨਹੀਂ ਲੈਣਾ।
ਵੀਰ ਜੀ, ਆਹ ਮੀਡੀਆ ਚੱਲ ਰਿਹਾ, ਤੁਸੀਂ ਕਹਿ ਰਹੇ ਹੋ ਸਾਰਾ ਮਾਲ ਜਾਲੀ ਹੈ।
ਮੀਡੀਆ ਚੱਲ ਰਿਹਾ, ਅਸੀਂ ਸਾਡਾ ਤਾਂ ਡਿਪਾਰਟਮੈਂਟ ਹੀ ਨਹੀਂ ਹੈ,
ਤੁਸੀਂ ਇੱਕ ਮਿੰਟ, ਤੁਸੀਂ ਹੁਣੇ ਵਰਡਿੰਗ ਲਿੱਤੀ ਹੈ। ਮੈਂ ਵੀਰ ਜੀ ਮੈਂ ਵੀਰ ਜੀ ਮੈਂ ਹੁਣੇ ਰਿਵਾਈਂਡ ਕਰਵਾ ਦਿੰਦਾ। ਤੁਸੀਂ ਇਹ ਗੱਲ ਕਹਿ ਰਹੇ ਹੋ ਕਿ ਇਹ ਮਾਲ ਜਾਲੀ ਹੈ, ਠੀਕ ਹੈ?
ਸਾਡਾ ਤਾਂ ਕੰਮ ਹੀ ਨਹੀਂ ਹੈ ਜਾਲੀ ਕਹਿਣ ਵਾਲਾ।
ਤੁਸੀਂ ਤੁਸੀਂ ਵੀਰੇ
ਉਹ ਉਹ ਡਿਪਾਰਟਮੈਂਟ ਤੋਂ ਆਏ ਨੇ,
ਭਈਆ, ਸਾਡੇ
ਤੁਸੀਂ
ਉਹ
ਡਿਸਟ੍ਰੀਬਿਊਟਰ ਵੀ ਖੜੇ ਨੇ, ਉਹ
ਇੱਕ ਮਿੰਟ,
ਡਿਪਾਰਟਮੈਂਟ ਤੋਂ ਆਏ ਨੇ,
ਗਲਤ ਵੇਚਣਗੇ ਸਾਨੂੰ?
ਤੁਸੀਂ ਤੁਸੀਂ ਇੱਕ ਮਿੰਟ, ਤੁਸੀਂ ਵੀਰ ਜੀ ਤੁਸੀਂ ਕਹਿ ਰਹੇ ਹੋ ਕਿ ਮਾਲ ਜਾਲੀ ਹੈ।
ਉਹ ਡਿਪਾਰਟਮੈਂਟ ਤੋਂ ਆਏ ਆ। ਇਸ ਚੀਜ਼ ਬਾਰੇ ਤੁਸੀਂ ਉਹਨਾਂ ਨਾਲ ਕਰੋ। ਓਏ ਹੁਣ ਸਾਨੂੰ
ਉਹ ਵੀਰੇ ਕਾਪੀਰਾਈਟ ਹੈ, ਉਹ ਠੱਗ ਨੇ। ਉਹਨੇ ਮੈਨੂੰ ਗੱਡੀ 'ਚ ਬਿਠਾਇਆ। ਹਲੋ ਹੁਣ ਵੀਰੇ ਢਿੱਲੋਂ ਸਾਹਿਬ, ਇੱਧਰ ਸੁਣੋ ਮੇਰੀ ਗੱਲ।
ਇੱਕ ਮਿੰਟ
ਆ ਰਿਕਾਰਡ ਆ ਰਿਕਾਰਡਿੰਗ ਆ ਦੇਖੋ, ਆ ਰਿਕਾਰਡਿੰਗ ਹਜੇ ਤੱਕ ਚੱਲ ਰਹੀ ਹੈ।
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਸੁਣੋ।
ਆ ਰਿਕਾਰਡਿੰਗ ਹਜੇ ਤੱਕ ਚੱਲ ਰਹੀ ਹੈ, ਅੜਤਾਲੀ ਮਿੰਟ ਹੋ ਚੁੱਕੇ।
ਉਹ ਚਲਾ ਲਓ, ਉਹ ਤਾਂ ਉਹ ਤਾਂ ਇੱਥੇ ਹੀ ਹੋਈ ਜਾਂਦੀ ਹੈ।
ਉਸ ਬੰਦੇ ਨੇ ਮੈਨੂੰ ਇਹ ਗੱਲ ਕਹੀ, ਤੁਸੀਂ ਦੱਸੋ ਸੈਟਿੰਗ ਕਿਵੇਂ ਕਰਨੀ ਹੈ।
ਓਏ ਥੱਪੜ ਮਾਰੇ ਮਾਰਨਾ
ਆਰਾਮ ਨਾਲ, ਆਰਾਮ ਨਾਲ, ਆਰਾਮ ਨਾਲ, ਆਰਾਮ ਨਾਲ ਬਹਿ ਜਾਓ ਯਾਰ,
ਬਿਠਾਓ ਇਹਨਾਂ ਨੂੰ, ਕਿਤੇ ਨਹੀਂ ਜਾਣ ਦੇਣਾ।
ਚੱਲ ਛੱਡ ਤੂੰ, ਆ ਜਾ ਅੰਦਰ।
ਤੂੰ ਇੱਧਰ ਆ ਜਾ।
ਅਮਰ ਗੇਟ ਕੋਲੇ ਰਹੀ, ਜਾਣ ਨਾ ਦੇ।
ਦੇਖ ਰਿਹਾ। ਲਾਓ ਲਾਓ, ਜਿੱਥੇ ਇੱਥੇ ਕੱਢਿਆ।
ਇਹਨੂੰ ਟਿਕਾਣੇ ਲਗਾਓ ਮਾਲ ਜਿੱਥੇ ਉਤਾਰਿਆ। ਹੈਲੋ, ਜਿੱਥੇ ਇੱਥੇ ਮਾਲ ਉਤਾਰਿਆ ਉੱਥੇ ਮਾਲ ਵਾਪਸ ਲੱਗਣਾ ਚਾਹੀਦਾ ਜਿੱਥੇ ਲਾਇਆ।
ਜਿੱਥੋਂ ਕੱਢਿਆ ਉੱਥੇ ਉੱਥੇ ਲਾਓ। ਜਿੱਥੋਂ ਜਿੱਥੋਂ ਕੱਢਿਆ ਸੀ ਉੱਥੇ ਉੱਥੇ ਹੀ ਚਿੰਨੋ।
ਉਤਾਰ ਜਲਦੀ ਕਰ, ਲਾ ਲਾ ਜਲਦੀ ਲਾ ਵੀਰ।
ਲਾ ਦੇ, ਲਾ ਦੇ ਵੀਰੇ, ਕੋਈ ਗੱਲ ਲਾ ਦੇ, ਲਾ ਦੇ,
ਰਾਤ ਉਰੇ ਲਵਾਉ ਨਹੀਂ ਤਾਂ ਮੈਂ ਰਾਤ ਉਰੇ ਲਵਾਉ ਫਿਰ, ਧਿਆਨ ਰੱਖੀ।
ਲਾ ਦੇ, ਲਾ ਦੇ,
ਹਾਂ, ਜਲਦੀ ਕਰ।
ਲਾ ਦੇ, ਲਾ ਦੇ, ਕੋਈ ਗੱਲ ਨਹੀਂ, ਲਾ ਦੋ ਜਿੱਥੇ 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 ਲਾ ਦੋ।
ਮੈਡਮ, ਸਾਰਾ ਕੁਝ ਆ ਪਲੀਜ਼। ਮੈਂ ਪ੍ਰੋਪਰ ਵੇ ਦੇ ਵਿੱਚ ਆਇਆ, ਮੈਂ ਅਨਲੀਗਲ ਨਹੀਂ ਆਇਆ ਹੈਗਾ।
ਕੁਛ ਨਹੀਂ ਹੈਗਾ, ਦੇਖੋ ਇਹ ਤਾਂ ਨੇ ਆਏ ਪੈਸੇ ਮਾਲ ਵੇਚਣ ਵਾਲਾ ਬਸ ਸਾਰਾ ਹੀ ਪਤਾ ਆ ਕੇ ਵੀ ਉਹਨਾਂ ਨੂੰ ਕਮਰੇ 'ਚ ਪੁੱਛਿਆ ਤੁਹਾਡਾ ਕਮਰਾ ਕਿਹੜਾ ਹੈ ਤੇ ਮਾਲ ਕਿੱਥੇ ਕਿੱਥੇ ਪਿਆ ਨੇ, ਨੌਕਰਾਂ ਨੂੰ ਪਹਿਲਾਂ ਅਲੱਗ ਕੀਤਾ ਹੈ, ਕਿਉਂਕਿ ਮੈਨੂੰ ਨੌਕਰਾਂ ਨੇ ਸਾਰਿਆਂ ਨੇ ਦੱਸਿਆ।
ਮੈਂ ਸਰ ਪ੍ਰੋਪਰ ਵੇ ਦੇ ਵਿੱਚ ਆਇਆ, ਅਨਲੀਗਲ ਕੁਝ ਵੀ ਨਹੀਂ ਆਇਆ ਮੇਰੇ ਸਰ। ਦੇਖੋ ਆ ਜਾਓ, ਤੁਸੀਂ ਆ ਜਾਓ ਮੇਰੇ ਨਾਲ। ਸਰ, ਸੈਂਪਲ ਲੈ ਉਹ ਲੈ।
ਰਮਨ ਹਟੋ।
ਓਏ ਬੱਸ ਬਾਈ ਓਏ।
ਬਾਬੂ ਜੀ ਨੂੰ ਕਿਵੇਂ ਗਾਲਾਂ ਕੱਢ?
ਓਏ ਬੱਸ ਬੱਸ ਬਹੁਤ ਆ। ਓਏ ਬੱਸ ਆਜੋ।
ਉਹ ਜਨਾਨੀ ਦੇ ਹੱਥ ਚੱਕੇ ਨੇ ਉਹਨੇ।
ਕੋਈ ਨਹੀਂ, ਜਨਾਨੀ ਨੂੰ ਕਰਤਾ ਹੁਣ, ਕੋਈ ਗੱਲ ਨਹੀਂ। ਚੱਲ ਕੋਈ ਨਹੀਂ, ਕੋਈ ਨਹੀਂ, ਹੁਣ ਕੋਈ ਗੱਲ ਨਹੀਂ।
ਬਸ ਉਹਨੂੰ ਲਾ ਦਿਓ, ਕੋਈ ਨਹੀਂ, ਕੋਈ ਨੀ।
ਓਏ ਬੱਸ, ਕੋਈ ਨਹੀਂ, ਕੋਈ ਨਹੀਂ, ਆਜੋ।
ਨਹੀਂ ਹੈਗਾ। ਤਿੰਨੇ ਨੇ ਜੀ, ਤਿੰਨੇ ਨੇ।
ਆ ਦੋ ਜਣੇ ਨੇ ਜੀ, ਆ ਦੋ ਜਣੇ ਨੇ।
ਦੋ ਜਾਣੇ ਆ ਨੇ, ਆ ਦੇਖੋ ਇੱਧਰ ਆ, ਇੱਕ ਆ ਹੈ ਜੀ।
ਭੈਣ ਜੀ, ਭੈਣ ਜੀ,
ਹਾਂਜੀ।
ਤੁਸੀਂ ਨਾ ਤੁਸੀਂ ਨਾ ਸਾਈਡ ਸਾਈਡ ਹੋ ਜਾਓ, ਸਾਈਡ ਹੋ ਜਾਓ।
ਆਪਾਂ ਭੈਣ ਜੀ,
ਰਮਨ ਸਾਈਡ।
ਕੌਣ ਕੌਣ ਹੈ ਤੇਰੇ ਨਾਲ?
ਬਸ ਇਹੀ ਚੱਲਣਾ। ਹੋ ਜਾਓ ਪਿੱਛੇ ਹੋ ਜਾਓ।
ਕੀ ਇਹਨਾਂ ਕੋਲ ਕੋਈ I card ਤੇਰਾ?
ਸਰ ਮੈਂ
ਮੈਂ ਯਾਰ I card ਪੁੱਛਿਆ ਕੋਈ ਹੈਗਾ?
ਸਰ I card ਨਹੀਂ ਸਾਡੇ ਕੋਲ, ਪਾਵਰ ਆਫ ਅਥਾਰਟੀ ਸਰ ਜਿਹੜੀ ਅਸੀਂ ਚੈੱਕ ਕਰਾਈ ਸੀ ਉਹੀ ਹੈ, ਹੋਰ ਕੁਛ ਨਹੀਂ ਹੁੰਦਾ ਸਾਡੇ ਕੋਲ। ਆਹੀ ਹੁੰਦਾ ਸਾਡੇ ਕੋਲ, ਹਰੇਕ ਨਾਮੀ raid ਦਾ ਆਹੀ ਸਿਸਟਮ ਹੁੰਦਾ। ਅਸੀਂ ਏਦਾਂ ਹੀ raid ਕਰਦੇ ਹਾਂ।
ਉਹਨੂੰ ਸੀਲ ਕਰੋ ਤੇ ਉਹਦੀ ਕੋਰਟ 'ਚ ਕਾਰਵਾਈ ਕਰੋ।
ਏਦਾਂ ਹੀ ਕਰਦੇ ਹਾਂ ਸਮਾਨ।
ਇਹ
ਉਹ ਤੁਸੀਂ ਗਾਂਹ ਅੰਦਰ ਵੜੇ ਫਿਰਦੇ ਇਹਨਾਂ ਦੇ।
ਸਰ ਇਹਨਾਂ ਨੇ ਅੰਦਰ ਵੜਿਆ ਮੈਂ
ਸਰ ਨਹੀਂ, ਇਹ ਆ ਕੇ ਸੁਬਹ ਦੇ।
ਚਲੋ ਕੋਈ ਨਹੀਂ, ਵੇਖੀ ਤੁਹਾਡੇ ਕੌਣ ਹੈ ਉੱਥੇ?
ਹਾਂਜੀ,
ਸਰ ਆ ਰਹੇ ਪਾਪਾ ਤੇ।
ਦੇਖੋ, ਬੇਟੀ ਆਇਆ ਉਹਨਾਂ ਦਾ।
ਇਹਨਾਂ ਇਹਨਾਂ ਨੇ ਸਰ, ਇਹਨਾਂ ਨੇ ਨਾ ਐਕਚੁਅਲੀ ਸਾਨੂੰ ਮਤਲਬ ਇਕੱਠੇ ਚਾਰ ਘੰਟੇ, ਇਹ ਵੀ ਐਸਐਚਓ ਸਾਹਿਬ ਸੀ, ਇਹਨਾਂ ਨੇ ਪਹਿਲਾਂ ਆਉਂਦੇ ਸਾਰ ਸਾਡਾ ਡੀਵੀਆਰ ਉਤਾਰਿਆ।
ਸਰ ਮੈਂ ਨਹੀਂ ਉਤਾਰਿਆ,
ਇਹੀ ਤਾਂ ਅਸੀਂ ਪੁੱਛਿਆ ਤਾਂ ਆ ਗੱਲ ਗੱਲ ਗਾਲੀਆਂ ਕੱਢਣ ਲੱਗ।
ਕਿ ਸਰ ਅਸੀਂ ਕਿਹਾ ਅਸੀਂ ਕਿਹਾ ਸਰ ਤੁਸੀਂ ਸਾਡਾ ਤੁਹਾਡੇ ਕੋਲ ਕੋਈ ਅਥਾਰਟੀ ਲੈਟਰ ਹੈਗਾ ਕੋਈ ਡੀਵੀਆਰ ਉਤਾਰਨ ਦਾ? ਤੁਸੀਂ ਕਾਪੀਰਾਈਟ ਵਾਲੇ ਹੋ ਜੀ, ਸਾਡਾ ਮਾਲ ਨਕਲੀ ਹੈ, ਤੁਸੀਂ ਸੀਲ ਕਰ ਦਿਓ। ਤੇ
ਮੈਂ ਨਹੀਂ ਉਤਾਰਿਆ ਜੀ।
ਕੁਝ ਨਹੀਂ ਤੁਸੀਂ
ਇਹਨਾਂ ਨੇ ਕੋਈ ਗੱਲ ਨਹੀਂ ਸੁਣੀ, ਐਵੇਂ ਬਸ।
ਮੇਰਾ
ਹਰ ਚੀਜ਼ ਦਾ ਤਰੀਕਾ ਹੁੰਦਾ, ਠੀਕ ਹੈ? ਤੁਸੀਂ ਇਹਨਾਂ ਤੋਂ ਸਮਾਨ ਲਓ, ਬਿੱਲ ਲਓ, ਉਹਨੂੰ ਸੀਲ ਕਰੋ। ਜੇ ਡੁਪਲੀਕੇਟ ਹੈ ਤਾਂ ਉਹਦਾ ਕਾਰਵਾਈ ਹੋਊਗੀ। ਸਮਾਨ ਸੁੱਟਣ ਦਾ ਕੀ ਮਤਲਬ ਹੋਇਆ?
ਮੈਂ ਉਹੀ ਸਰ ਇਹਨਾਂ ਨੂੰ ਸਰ ਇਹਨਾਂ ਨੂੰ ਪ੍ਰੂਵ ਕਰ ਰਿਹਾ ਮੈਂ, ਸਾਰੇ ਬਿੱਲ ਕੱਢ ਕੇ ਰੱਖਤੇ। ਕਹਿੰਦੇ ਜੀ ਅਸੀਂ ਇਹ ਬਿੱਲ ਨਹੀਂ ਮੰਨਣੇ, ਜਿਹੜੇ ਤੁਹਾਡੇ ਕੋਲ ਕੰਪਨੀ ਤੋਂ ਬਿੱਲ ਆਇਆ ਹੋਇਆ ਉਹ ਬਿੱਲ ਦੇਖੋ। ਮੈਂ ਕਿਹਾ ਕੰਪਨੀ ਡਿਸਟ੍ਰੀਬਿਊਟਰ ਨੂੰ ਬਿੱਲ ਕਰਦੀ ਹੈ, ਉਹ ਆਥੋਰਾਈਜ਼ਡ ਡਿਸਟ੍ਰੀਬਿਊਟਰ ਹੁੰਦਾ ਹੈ। ਠੀਕ ਹੈ ਜੀ।
ਹੁਣ ਆਪਣਾ ਕੌਣ ਹੈ? ਤੁਸੀਂ ਮੈਨੂੰ ਕੰਪਲੇਂਟ ਦਿਓ।
ਮੈਂ ਔਰ ਮੇਰੇ ਫਾਦਰ ਕੰਪਲੇਂਟ ਲਿਖ ਕੇ ਦਿੰਦਾ।
ਕੰਪਲੇਨ ਲਿਖ।
ਮੈਂ ਕਿਹਾ ਸਰ ਤੁਹਾਡੇ ਕੋਲ,
ਡੀਵੀ ਡੀਵੀਆਰ ਲੈ ਕੇ ਜਾਣ ਦਾ ਮਤਲਬ?
ਯਾਰ, ਜੇ ਕੋਈ ਰਿਕਵਰੀ ਅਸੀਂ ਕਰਦੇ ਹਾਂ ਤੇ ਮੂਵੀ ਬਣਦੀ ਹੈ, ਇਹ ਤਾਂ ਬਣੀ ਬਣਾਈ ਸੀ।
ਹਾਂਜੀ ਸਰ, ਮੈਂ ਉਹੀ ਤਾਂ ਕਹਿੰਦਾ, ਮੈਨੂੰ ਕਹਿੰਦੇ ਡੀਵੀਆਰ ਤੁਸੀਂ, ਅਹ, ਮੈਂ ਕਿਹਾ ਸਰ ਤੁਸੀਂ ਡੀਵੀਆਰ ਮਤਲਬ ਕਿਵੇਂ ਦਾ, ਕੋਈ ਤੁਹਾਡੇ ਕੋਲ ਅਥਾਰਟੀ ਲੈਟਰ ਹੈਗਾ? ਕਹਿੰਦੇ ਸਾਡੇ ਕੋਲ ਅਥਾਰਟੀ ਲੈਟਰ ਨਹੀਂ ਹੈਗਾ, ਤੈਨੂੰ ਸਿਖਾਉਂਦੇ ਹਾਂ ਅਥਾਰਟੀ ਕਿਵੇਂ ਹੁੰਦੀ ਹੈ। ਹਾਂਜੀ ਹੈ ਸਰ।
ਮੈਂ ਤੁਹਾਨੂੰ ਜਾ ਕੇ ਦਿਖਾਣੇ ਆ, ਉੱਥੇ ਦਿਖਾਣੇ ਤੁਹਾਨੂੰ ਜਾ ਕੇ।
ਮੈਂ ਨਾ ਉਹਨਾਂ ਵਾਸਤੇ ਚਾਹ ਮੰਗਾਈ, ਬਿਸਕੁਟ ਮੰਗਾਏ। ਕਹਿੰਦੇ ਇਹਦਾ ਸੁੱਟੋ ਚਾਹ, ਚਾਹ ਤੇ ਉਹ ਬਿਸਕੁਟ, ਇਹਨੂੰ ਦੱਸੋ ਕਿ ਅਥਾਰਟੀ ਲੈਟਰ ਕਿਵੇਂ ਮੰਗੀਦਾ ਹੁੰਦਾ। ਮਤਲਬ ਮੈਨੂੰ ਇੰਨਾ ਗੰਦਾ, ਮਤਲਬ ਮੈਂ ਜਿਵੇਂ ਆਪਣੇ ਆਪ ਨੂੰ ਕ੍ਰਿਮੀਨਲ, ਆਪਣੇ ਆਪ ਨੂੰ ਮਤਲਬ ਗਿਲਟੀ ਫੀਲ ਹੋ ਰਹੀ ਸੀ ਕਿ ਮੈਂ ਜਿਵੇਂ ਕ੍ਰਿਮੀਨਲ ਹੁੰਦਾ।
ਜੋ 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 ਹੋਇਆ ਨਾ, ਤੁਸੀਂ ਫਿਰ ਲਿਖ ਕੇ ਦਿਓ।
ਮੈਂ ਸਰ ਲਿਖ ਕੇ ਦਿੰਦਾ।
ਤੁਹਾਡੇ ਕੋਲ ਲੈਟਰ ਹੈਗਾ?
ਹਾਂਜੀ, ਲੈਟਰ ਦੇ, ਲੈਟਰ ਦੇ ਕਿ ਲੈ ਜਾਓ ਉਹਨਾਂ ਦਾ ਪੰਜ ਚਾਰ ਲੱਖ ਰੁਪਏ ਦਾ।
ਉਹਦੇ ਤੇ
ਤੇ ਬਾਅਦ ਚ ਮੈਨੂੰ ਕਹਿੰਦੇ ਸੈਟਿੰਗ ਕਰ ਲਓ ਉਹਦੇ ਨਾਲ ਜਾ ਕੇ। ਐਸਐਚਓ ਸਾਹਿਬ ਕਹਿੰਦੇ ਕਿ ਇਹਨਾਂ ਨਾਲ ਸੈਟਿੰਗ ਕਰ ਲਓ ਜਾ ਕੇ। ਮੈਂ ਇਹਨਾਂ ਨਾਲ ਜਾ ਕੇ ਗੱਡੀ 'ਚ ਬਹਿ ਗਿਆ। ਮੈਨੂੰ ਕਹਿੰਦਾ ਆਪਣਾ ਮੋਬਾਈਲ ਦੂਜੀ ਗੱਡੀ 'ਚ ਰੱਖ ਕੇ ਆ।
ਪੰਜਾਬੀ ਦੇ ਲਿਖ ਕੇ ਰੱਖ ਦਿਓ।